ਪੰਜਾਬ ਰਾਜ ਵਿੱਚ ਡਰੱਗ ਸਮੱਗਲਰਸ اور ਡਰੱਗ ਟਰੈਫਿਕਾਰਸ ਦੇ ਉੱਤੇ ਸ਼ਗੰਜਾ ਕਸਨ ਲਈ ਅਜੇ ਇੱਕ ਵਿਸ਼ੇਸ਼ ਮੁਹਿੰਮ ਸ਼ੁਰੂ ਕੀਤੀ ਗਈ ਹੈ ਪੰਜਾਬ ਦੇ ਸਾਰੇ ਤਿੰਨ ਕਮਿਸ਼ਨਰੇਟਸ ਔਰ 25 ਜ਼ਿਲ੍ਹਿਆਂ ਦੇ ਵਿੱਚ ਇੱਕ ਕੋਆਰਡੀਨੇਟ ਸਰਚ ਆਪਰੇਸ਼ਨ ਸ਼ੁਰੂ ਕੀਤਾ ਹੈ ਜੋ ਜਾਰੀ ਹੈ ਇਸ ਆਪਰੇਸ਼ਨ ਦੇ ਤਹਿਤ ਜਿਹੜੇ ਸਾਡੇ ਸੰਵੇਦਨਸ਼ੀਲ ਇਲਾਕੇ ਹਨ ਜਿੱਥੇ ਡਰੱਗਸ ਦਾ ਕਾਰੋਬਾਰ ਚੱਲਦਾ ਹੈ ਉਹਨਾਂ ਦੇ ਉੱਤੇ ਕੋਆਰਡਨ ਕਰਕੇ ਔਰ ਜਿਹੜੀ ਸ਼ੱਕੀ ਵਿਅਕਤੀਆਂ ਹਨ ਉਹਨਾਂ ਦੀ ਸਰਚ ਔਰ ਤਲਾਸ਼ੀ ਅਭਿਆਨ ਜਾਰੀ ਹੈ ਇਸ ਆਪਰੇਸ਼ਨ ਨੂੰ ਜ਼ਿਲ੍ਹਿਆਂ ਦੇ ਕਮਿਸ਼ਨਰਸ ਔਰ ਐਸਐਸਪੀ ਸੁਪਰਵਾਈਜ਼ ਕਰ ਰਹੇ ਹਨ ਔਰ ਇਸ ਨੂੰ ਚੰਗੀ ਤਰ੍ਹਾਂ ਇੰਪਲੀਮੈਂਟ ਕਰਨ ਲਈ ਚੰਡੀਗੜ੍ਹ ਤੋਂ ਸੀਨੀਅਰ ਅਧਿਕਾਰੀਆਂ ਨੂੰ ਵੀ ਫੀਲਡ ਦੇ ਵਿੱਚ ਭੇਜਿਆ ਗਿਆ ਹੈ ਸਾਨੂੰ ਉਮੀਦ ਹੈ ਇਸ ਤਰ੍ਹਾਂ ਦੇ ਆਪਰੇਸ਼ਨਸ ਨਾਲ ਸਾਡੇ ਡਰਗ ਪੈਡਲਿੰਗ ਔਰ ਜਿਹੜਾ ਡਰਗ ਸਮਗਲਿੰਗ ਹੈ ਉਸ ਦੇ ਖਿਲਾਫ ਇੱਕ ਬਹੁਤ ਵੱਡੀ ਕਾਮਯਾਬੀ ਮਿਲੇਗੀ ਪੰਜਾਬ ਰਾਜ ਵਿੱਚ ਡਰੱਗ ਸਮਗਲਰਸ ਔਰ ਡਰੱਗ ਟ੍ਰੈਫਿਕਰਸ ਦੇ ਉੱਤੇ ਸ਼ਿਕੰਜਾ ਕਸਨ ਲਈ ਅੱਜ ਇੱਕ ਵਿਸ਼ੇਸ਼ ਮੁਹਿੰਮ ਸ਼ੁਰੂ ਕੀਤੀ ਗਈ ਹੈ ਪੰਜਾਬ ਦੇ ਸਾਰੇ ਤਿੰਨ ਕਮਿਸ਼ਨਰੇਟਸ ਔਰ 25 ਜ਼ਿਲ੍ਹਿਆਂ ਦੇ ਵਿੱਚ ਇੱਕ ਕੋਆਰਡਨ ਐਂਡ ਸਰਚ ਆਪਰੇਸ਼ਨ ਸ਼ੁਰੂ ਕੀਤਾ ਹੈ ਜੋ ਜਾਰੀ ਹੈ ਇਸ ਆਪਰੇਸ਼ਨ ਦੇ ਤਹਿਤ ਜਿਹੜੇ ਸਾਡੇ ਸੰਵੇਦਨਸ਼ੀਲ ਇਲਾਕੇ ਹਨ ਜਿੱਥੇ ਡਰੱਗਸ ਦਾ ਕਾਰੋਬਾਰ ਚੱਲਦਾ ਹੈ ਉਹਨਾਂ ਦੇ ਉੱਤੇ ਕੋਆਰਡਨ ਕਰਕੇ ਔਰ ਜਿਹੜੇ ਸ਼ੱਕੀ ਵਿਅਕਤੀ ਹਨ ਉਹਨਾਂ ਦੀ ਸਰਚ ਔਰ ਤਲਾਸ਼ੀ ਅਭਿਆਨ ਜਾਰੀ ਹੈ ਇਸ ਆਪਰੇਸ਼ਨ ਨੂੰ ਜ਼ਿਲ੍ਹਿਆਂ ਦੇ ਕਮਿਸ਼ਨਰਸ ਔਰ ਐਸਐਸਪੀ ਸੁਪਰਵਾਈਜ਼ ਕਰ ਰਹੇ ਹਨ ਔਰ ਇਸ ਨੂੰ ਚੰਗੀ ਤਰ੍ਹਾਂ ਇੰਪਲੀਮੈਂਟ ਕਰਨ ਲਈ ਚੰਡੀਗੜ੍ਹ ਤੋਂ ਸੀਨੀਅਰ ਅਧਿਕਾਰੀਆਂ ਨੂੰ ਵੀ ਫੀਲਡ ਦੇ ਵਿੱਚ ਭੇਜਿਆ ਗਿਆ ਹੈ ਸਾਨੂੰ ਉਮੀਦ ਹੈ ਇਸ ਤਰ੍ਹਾਂ ਦੇ ਆਪਰੇਸ਼ਨਸ ਨਾਲ ਸਾਡੇ ਡਰਗ ਪੈਡਲਿੰਗ ਔਰ ਜਿਹੜਾ ਡਰਗ ਸਮਗਲਿੰਗ ਹੈ ਉਸ ਦੇ ਖਿਲਾਫ ਇੱਕ ਬਹੁਤ ਵੱਡੀ ਕਾਮਯਾਬੀ ਮਿਲੇਗੀ ਪੰਜਾਬ ਰਾਜ ਵਿੱਚ ਡਰਗ ਸਮੱਗਲਰਸ اور ਡਰਗ 트래ਫਿਕਰਸ ਦੇ ਉੱਤੇ ਸ਼ਗੰਜਾ ਕਸਨ ਲਈ ਅਜੇ ਇੱਕ ਵਿਸ਼ੇਸ਼ ਮੁਹਿੰਮ ਸ਼ੁਰੂ ਕੀਤੀ ਗਈ ਹੈ ਪੰਜਾਬ ਦੇ ਸਾਰੇ 3 ਕਮਿਸ਼ਨਰੇਟਸ ਔਰ 25 ਜ਼ਿਲ੍ਹਿਆਂ ਦੇ ਵਿੱਚ ਇੱਕ ਕੋਆਰਡੀਨੇਟ ਸਰਚ ਆਪਰੇਸ਼ਨ ਸ਼ੁਰੂ ਕੀਤਾ ਹੈ ਜੋ ਜਾਰੀ ਹੈ ਇਸ ਆਪਰੇਸ਼ਨ ਦੇ ਤਹਿਤ ਜਿਹੜੇ ਸਾਡੇ ਸੰਵੇਦਨਸ਼ੀਲ ਇਲਾਕੇ ਹਨ ਜਿੱਥੇ ਡਰੱਗਸ ਦਾ ਕਾਰੋਬਾਰ ਚੱਲਦਾ ਹੈ ਉਹਨਾਂ ਦੇ ਉੱਤੇ ਕੋਆਰਡਨ ਕਰਕੇ ਔਰ ਜਿਹੜੇ ਸ਼ੱਕੀ ਵਿਅਕਤੀਆਂ ਉਹਨਾਂ ਦੀ ਸਰਚ ਔਰ ਤਲਾਸ਼ੀ ਅਭਿਆਨ ਜਾਰੀ ਹੈ ਇਸ ਆਪਰੇਸ਼ਨ ਨੂੰ ਜ਼ਿਲ੍ਹਿਆਂ ਦੇ ਕਮਿਸ਼ਨਰਸ ਔਰ ਐਸਐਸਪੀ ਸੁਪਰਵਾਈਜ਼ ਕਰ ਰਹੇ ਹਨ ਔਰ ਇਸ ਨੂੰ ਚੰਗੀ ਤਰ੍ਹਾਂ ਇੰਪਲੀਮੈਂਟ ਕਰਨ ਲਈ ਚੰਡੀਗੜ੍ਹ ਤੋਂ ਸੀਨੀਅਰ ਅਧਿਕਾਰੀਆਂ ਨੂੰ ਵੀ ਫੀਲਡ ਦੇ ਵਿੱਚ ਭੇਜਿਆ ਗਿਆ ਹੈ ਸਾਨੂੰ ਉਮੀਦ ਹੈ ਇਸ ਤਰ੍ਹਾਂ ਦੇ ਆਪਰੇਸ਼ਨਸ ਨਾਲ ਸਾਡੇ ਡਰਗ ਪੈਡਲਿੰਗ ਔਰ ਜਿਹੜਾ ਡਰਗ ਸਮਗਲਿੰਗ ਹੈ ਉਸ ਦੇ ਖਿਲਾਫ ਇੱਕ ਬਹੁਤ ਵੱਡੀ ਕਾਮਯਾਬੀ ਮਿਲੇਗੀ ਪੰਜਾਬ ਰਾਜ ਵਿੱਚ ਡਰੱਗ ਸਮਗਲਰਸ ਔਰ ਡਰੱਗ ਟ੍ਰੈਫਿਕਰਸ ਦੇ ਉੱਤੇ ਸ਼ਿਕੰਜਾ ਕਸਨ ਲਈ ਅੱਜ ਇੱਕ ਵਿਸ਼ੇਸ਼ ਮੁਹਿੰਮ ਸ਼ੁਰੂ ਕੀਤੀ ਗਈ ਹੈ ਪੰਜਾਬ ਦੇ ਸਾਰੇ ਤਿੰਨ ਕਮਿਸ਼ਨਰੇਟਸ ਔਰ 25 ਜ਼ਿਲ੍ਹਿਆਂ ਦੇ ਵਿੱਚ ਇੱਕ ਕੋਆਰਡਨ ਐਂਡ ਸਰਚ ਆਪਰੇਸ਼ਨ ਸ਼ੁਰੂ ਕੀਤਾ ਹੈ ਜੋ ਜਾਰੀ ਹੈ ਇਸ ਆਪਰੇਸ਼ਨ ਦੇ ਤਹਿਤ ਜਿਹੜੇ ਸਾਡੇ ਸੰਵੇਦਨਸ਼ੀਲ ਇਲਾਕੇ ਹਨ ਜਿੱਥੇ ਡਰੱਗਸ ਦਾ ਕਾਰੋਬਾਰ ਚੱਲਦਾ ਹੈ ਉਹਨਾਂ ਦੇ ਉੱਤੇ ਕੋਆਰਡਨ ਕਰਕੇ ਔਰ ਜਿਹੜੇ ਸ਼ੱਕੀ ਵਿਅਕਤੀ ਹਨ ਉਹਨਾਂ ਦੀ ਸਰਚ ਔਰ ਤਲਾਸ਼ੀ ਅਭਿਆਨ ਜਾਰੀ ਹੈ ਇਸ ਆਪਰੇਸ਼ਨ ਨੂੰ ਜ਼ਿਲ੍ਹਿਆਂ ਦੇ ਕਮਿਸ਼ਨਰਸ ਔਰ ਐਸਐਸਪੀ ਸੁਪਰਵਾਈਜ਼ ਕਰ ਰਹੇ ਹਨ ਔਰ ਇਸ ਨੂੰ ਚੰਗੀ ਤਰ੍ਹਾਂ ਇੰਪਲੀਮੈਂਟ ਕਰਨ ਲਈ ਚੰਡੀਗੜ੍ਹ ਤੋਂ ਸੀਨੀਅਰ ਅਧਿਕਾਰੀਆਂ ਨੂੰ ਵੀ ਫੀਲਡ ਦੇ ਵਿੱਚ ਭੇਜਿਆ ਗਿਆ ਹੈ ਸਾਨੂੰ ਉਮੀਦ ਹੈ ਇਸ ਤਰ੍ਹਾਂ ਦੇ ਆਪਰੇਸ਼ਨਸ ਨਾਲ ਸਾਡੇ ਡਰਗ ਪੈਡਲਿੰਗ ਔਰ ਜਿਹੜਾ ਡਰਗ ਸਮਗਲਿੰਗ ਹੈ ਉਸ ਦੇ ਖਿਲਾਫ ਇੱਕ ਬਹੁਤ ਵੱਡੀ ਕਾਮਯਾਬੀ ਮਿਲੇਗੀ